ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu Vlog ਦੇ ਵਿੱਚ। ਟਾਈਮ ਹੋ ਗਿਆ 11 ਵੱਜ ਕੇ 45 ਮਿੰਟ ਤੇ ਪਿਛਲਾ ਵਲੌਗ ਆਪਾਂ ਨੇ ਹੋਟਲ ਤੇ ਐਂਡ ਕਰਤਾ ਸੀਗਾ ਤੇ ਹੁਣ ਆਪਾਂ ਨੇ ਸ਼ੁਰੂ ਕਰ ਲਿਆ। ਥੋੜ੍ਹੀ ਜਿਹੀ ਅੱਗੇ ਆ ਕੇ ਟੈਂਕੀ ਕਰਾ ਲਈ ਫੁੱਲ। 26,000 ਦਾ ਪਿਆ ਡੀਜ਼ਲ ਆਪਣੇ ਕੋਲੇ। ਤੇ ਇਸ ਟਾਈਮ ਹੈਗੇ ਆਪਾਂ ਨਾਗਪੁਰ ਵਾਲੇ ਰੋਡ ਤੇ। ਮਲਕਾਪੁਰ ਰਹਿ ਗਿਆ ਇੱਥੋਂ 32 ਕਿਲੋਮੀਟਰ। ਠੀਕ ਆ, ਤੇ ਜਾ ਰਹੇ ਆ ਹੁਣ। ਹੁਣ ਮਾੜਾ ਜਿਹਾ ਵਲੌਗ ਐਡਿਟ ਲਾ ਦਈਏ ਤੇ ਆਪਾਂ ਖਿੱਚ ਦਈਏ ਮਾੜੀ ਜਿਹੀ ਗੱਡੀ। ਤੇ ਦੂਜੀ ਗੱਲ ਇਹ ਬਈ ਗੁਰਿੰਦਰ ਬਾਈ ਨੂੰ ਕੀਤਾ ਸੀਗਾ ਫੋਨ ਮੈਂ, ਉਹਦਾ ਰਹਿ ਗਿਆ ਡੱਬਾ ਦੇਸੀ ਘਿਓ ਵਾਲਾ ਹੋਟਲ ਤੇ, ਆਵਾਜ਼ ਆ ਨਹੀਂ ਰਹੀ ਸੀਗੀ। ਤੇ ਉਹਨੂੰ ਦੁਬਾਰਾ ਫੋਨ ਕਰਕੇ ਚੱਲ ਪੁੱਛ ਲਾਂਗੇ। ਇੰਨਾ ਕੁ ਤਾਂ ਪਤਾ ਲੱਗ ਗਿਆ ਸੀਗਾ ਵੀ ਮੈਨੂੰ ਉਹਦਾ ਡੱਬਾ ਰਹਿ ਗਿਆ ਘੀ ਵਾਲਾ। ਮੈਂ ਐਂ ਪੁੱਛਣਾ ਵੀ ਹੁਣ ਕਿਹੜੇ ਹੋਟਲ ਤੇ ਰਹਿ ਗਿਆ। ਤੇ ਮਹਾਰਾਜ ਰੱਖੇ ਸੁੱਖ। ਤੇ ਮਿੰਟੂ ਨੂੰ ਦਿੱਤਾ ਸੁਲਾ ਆਪਾਂ, ਮੈਂ ਕਿਹਾ ਤੂੰ ਸੌਂ ਜਾ ਵੀ ਮੈਨੂੰ ਹਾਲੇ ਨੀਂਦ ਨਹੀਂ ਆ ਰਹੀ ਹੈ, ਵੀ ਜਦ ਨੀਂਦ ਆਊਗੀ ਮੈਂ ਤੈਨੂੰ ਠਾਲ ਲੂੰਗਾ। ਵੀ ਹਲੇ ਕੋਈ ਵਿਚਾਰ ਨਹੀਂ ਹੈ ਆਪਣਾ ਸੌਣੇ ਦਾ। ਇਹਨੂੰ ਉੱਥੇ ਬਾਬੇ ਦੇ ਹੋਟਲ ਤੇ ਰੋਟੀ ਖਿਲਾ ਕੇ ਸੁਲਾ ਤਾ ਆਪਾਂ ਨੇ। ਇੰਦੌਰ 221, ਮਲਕਾਪੁਰ 29, ਨਾਗਪੁਰ 373। ਸਮਝ ਲਓ 11:47 ਹੋਏ। ਬਾਬਾ ਸੁੱਖ ਰੱਖੇ, ਇਹੋ ਜਿਹੀ ਰੋਡ ਮਿਲੇ ਸਾਫ਼, ਬਹੁਤੀ ਟ੍ਰੈਫਿਕ ਨਾ ਹੋਵੇ। ਫੇਰ ਕੋਈ ਦਿੱਕਤ ਨਹੀਂ ਹੈਗੀ।
ਚੱਲਣ ਦਾ ਹੁਣ ਫਿਰ। ਲਓ ਜੀ ਮਿੱਤਰੋ, ਟਾਈਮ ਹੋ ਗਿਆ 2 ਵੱਜ ਗਏ ਪੂਰੇ ਤੇ ਅਕੋਲੇ ਪਹੁੰਚ ਗਏ ਆਪਾਂ। ਅਕੋਲੇ ਬਾਈਪਾਸ ਤੇ ਆ ਤੇ ਰੋਡ ਦੇਖੋ ਜਮਾਂ ਖਾਲੀ ਪਿਆ, ਕੋਈ ਗੱਡੀ ਨਹੀਂ ਚੱਲ ਰਹੀ। ਆਹ ਦੇਖੋ, ਅਕੋਲਾ ਸਿਟੀ 8 ਕਿਲੋਮੀਟਰ, ਅਮਰਾਵਤੀ 105। ਪੂਰੇ ਰੋਡ ਤੇ ਆਪਣਾ ਰਾਜ ਹੈ। ਨਾ ਉੱਧਰੋਂ ਆ ਰਹੀ ਹੈ ਗੱਡੀ ਕੋਈ, ਮੇਰੇ ਪਿੱਛੇ ਇੱਕ ਗੱਡੀ ਹੈ। ਜਮਾਂ ਸੁੰਨ ਸਰਾਏ ਪਈ ਹੈ। ਟਾਇਰ ਆਪਾਂ ਨੇ ਇੱਕ ਵਾਰੀ ਦੇਖ ਲਏ ਸੀਗੇ ਟੋਲ ਟੈਕਸ ਦੇ ਪਿੱਛੇ, ਇੱਕ ਵਾਰੀ ਅੱਗੇ ਦੇਖ ਲਾਂਗੇ ਕਿਤੇ। ਹਾਂਜੀ ਮਿੱਤਰੋ, ਦਿਨ ਦੇਖ ਸਕਦੇ ਤੁਸੀਂ ਚੜ੍ਹਨੇ ਵਾਲਾ, ਹਲਕੀ ਹਲਕੀ ਲਾਲੀ ਲੱਗੀ ਹੈ ਦੇਖਣਾ। ਤੇ ਟਾਈਮ ਹੋ ਗਿਆ 6 ਵੱਜ ਗਏ ਤੇ ਨਾਗਪੁਰ ਰਹਿ ਗਿਆ ਮੇਰੇ ਖਿਆਲ 50 ਕੁ ਕਿਲੋਮੀਟਰ ਰਹਿ ਗਿਆ ਹੋਣਾ। ਦੇਖਦਾ ਬਾਕੀ ਬੋਰਡ ਹੈ, ਹਾਂ, 60 ਕਿਲੋਮੀਟਰ, 59 ਰਹਿ ਗਿਆ। ਘੰਟਾ ਮਸਾਂ ਇੱਕ ਲੱਗਣਾ। ਤੇ ਹੁਣ ਗੱਲ ਐ ਆ ਵੀ ਆਪਾਂ ਕਰਾਂਗੇ ਪਾਰ ਨਾਗਪੁਰ, ਬਾਈਪਾਸ ਨੂੰ ਚੱਕ ਦਾਂਗੇ, ਕਿਉਂਕਿ ਦਿਨ ਚੜ੍ਹਦੇ ਨੂੰ ਪੁਲਿਸ ਵਾਲਿਆਂ ਦੀ ਗੱਡੀ ਆ ਜਾਂਦੀ ਐ ਲੀਹ ਤੇ, ਹਨਾ। ਇਸ ਕਰਕੇ ਬਾਈਪਾਸ ਤੇ ਕੋਈ ਨਹੀਂ ਹੋਣਾ, ਸ਼ੂਟੋ ਸ਼ੂਟ ਜਾਵਾਂਗੇ, ਸ਼ੂਟੋ ਸ਼ੂਟ, ਸ਼ੂਟੋ ਸ਼ੂਟ। ਤੇ ਮਹਾਰਾਜ ਸੁੱਖ ਰੱਖੇ, ਭੰਡਾਰਾ ਭੰਡੂਰਾ ਪਾਰ ਕਰਕੇ ਹੀ ਖੜਾਂਗੇ। ਪਿੱਛੇ ਵੀ ਇੱਕ ਜਗ੍ਹਾ ਰੁਕਿਆ ਸੀਗਾ, ਪਹਿਲਾਂ ਵਲੌਗ ਐਡਿਟ ਲਾਇਆ ਵਾ ਸੀਗਾ ਕਰਨਾ, ਫੇਰ ਇੱਧਰ ਭੈਣ ਨੂੰ ਫੋਨ ਲਾ ਲਿਆ ਕੈਨੇਡਾ, ਉਹਦੇ ਨਾਲ ਗੱਲਾਂ ਬਾਤਾਂ ਮਾਰੀਆਂ, ਮੈਂ ਕਹਿੰਦਾ 2-2.5 ਘੰਟੇ। ਤੇ ਫੇਰ ਆਪਾਂ ਜਿਹੜਾ ਵਲੌਗ ਐਡਿਟ ਕੀਤਾ ਸੀਗਾ ਉਹਨੂੰ ਅਪਲੋਡ ਤੇ ਲਾਇਆ, ਤਾਂ ਇਸ ਕਰਕੇ ਵਿੱਚ ਵਲੌਗ ਨਹੀਂ ਬਣਿਆ। ਤੇ ਹੁਣ ਸ਼ੁਰੂ ਕੀਤਾ। ਤੇ ਹੋਰ ਮੈਂ ਗੱਲ ਕਿਆ ਕਹਿਣ ਲੱਗਿਆ ਤਾ, ਮੈਨੂੰ ਸਾਲੀ ਯਾਦ ਨਹੀਂ ਆ ਰਹੀ। ਚਲੋ ਕੋਈ ਨਹੀਂ, ਬਥੇਰਾ ਦਿਨ ਪਿਆ। ਹਾਂ ਬਈ ਸੱਚ, ਇਹ ਕਹਿਣ ਲੱਗਾ ਸੀ ਮੈਂ, ਮੈਂ ਕਿਹਾ ਵੀ ਮੈਂ ਸੋਚ ਰਿਹਾ ਸੀਗਾ ਵੀ ਬਾਠ ਬਾਈ ਨੂੰ ਫੋਨ ਕਰਾਂ ਵੀ ਉਹ ਨਾਗਪੁਰ ਅੰਦਰੋਂ ਪਾਰ ਕਰਵਾ ਦੇਗਾ ਵੀਡੀਓ ਕਾਲ ਤੇ, ਹਨਾ। ਜੇ ਅੰਦਰੋਂ ਕਹਿੰਦੇ ਵੀ ਅੱਧਾ ਕੁ ਘੰਟਾ ਮਸਾਂ ਲੱਗਦਾ, ਪਰ ਦਿਨ ਚੜ੍ਹ ਜਾਣਾ, ਉਦੋਂ ਨੂੰ 7 ਵੱਜ ਜਾਣੇ ਆ ਨਾਗਪੁਰ ਪਹੁੰਚਦੇ ਪਹੁੰਚਦੇ, ਇਸ ਕਰਕੇ ਪ੍ਰੋਗਰਾਮ ਕੈਂਸਲ।
Sammy Jazz on the beat, boy. Sammy Jazz on the beat, boy.
ਹਾਂਜੀ ਮਿੱਤਰੋ, ਹੁਣ ਤੱਕ ਦੇਖਿਆ ਤੁਸੀਂ ਆਹ ਟਾਈਮ ਲੈਪਸ ਸੂਰਜ ਦੇਵਤਾ ਵਾਲਾ, ਤੇ ਨਾਗਪੁਰ ਰਹਿ ਗਿਆ 20 ਕਿਲੋਮੀਟਰ, ਤੇ ਆਪਾਂ ਨੇ ਪਹਿਲਾਂ ਹੀ ਮੁੜ ਜਾਣਾ। ਟੋਲ ਕਰਿਆ ਪਾਰ, ਟੋਲ ਪਾਰ ਕਰਕੇ ਔਰ ਇਹਨੂੰ ਰਸਤਾ ਆਉਂਦਾ ਇੱਕ, ਪੁਲੀ ਜਾਂਦੀ ਹੈ ਅੰਡਰ ਬ੍ਰਿਜ ਅੱਗੋਂ ਘੁੰਮ ਕੇ, ਉੱਥੋਂ ਸਿੱਧਾ ਬਾਈਪਾਸ ਤੇ। ਪੁਲੀ, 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 ਅੱਗੇ, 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 ਅੱਗੇ। ਅੱਗੇ ਆ ਹਲੇ। ਉਹ ਆ ਗਿਆ ਸਾਹਮਣੇ। 6 ਵੱਜ ਕੇ 46 ਮਿੰਟ ਹੋ ਗਏ। ਤੇ ਸਾਹਮਣੇ ਸੂਰਜ ਦੇਵਤਾ ਨੇ ਦੇ ਤੇ ਦਰਸ਼ਨ। ਇਹ ਆ ਦੇਖੋ, ਆ ਲਿਖਿਆ ਵਾ ਨਾ ਭੰਡਾਰਾ।
ਆਪਾਂ ਨੇ ਇੱਥੇ ਗੱਡੀ ਰੱਖਣੀ ਆ ਉੱਪਰਲੇ ਪਾਸੇ ਨੂੰ, ਕਿਉਂਕਿ ਉੱਥੋਂ ਮੁੜਦੀ ਨਹੀਂ ਗੱਡੀ, ਇੱਧਰੋਂ ਸੌਖੀ ਮੁੜ ਜਾਂਦੀ ਹੈ। ਇੱਦਾਂ ਆਹ ਰੋਡ ਤੇ ਆਉਣਾ ਆਪਾਂ ਨੇ। ਬਸ ਟੋਲ ਟੈਕਸ ਤੋਂ 800 ਕੁ ਮੀਟਰ ਅੱਗੇ ਆਉਣਾ ਤੁਸੀਂ, ਉਹਤੋਂ ਬਾਅਦ ਬਾਈਪਾਸ ਆ। ਆਹ ਉਹ ਗੱਡੀਆਂ ਘੁੰਮ ਕੇ ਆ ਰਹੀਆਂ ਨਾ ਉੱਥੋਂ ਦੀ ਇੱਦਾਂ ਆ ਜਾਣਾ ਸਿੱਧਾ ਭੰਡਾਰੇ ਨੂੰ। ਮਤਲਬ ਸਿੱਧਾ ਨਹੀਂ, ਅੱਗੇ ਜਾ ਕੇ ਗੋਲ ਚੱਕਰ ਤੋਂ ਫੇਰ ਡਰਾਈਵਰ ਸਾਈਡ ਘੁੰਮਦਾ, ਐਕਸਪ੍ਰੈਸ ਵੀ ਆ ਜਾਂਦਾ ਉੱਥੇ। ਲਓ ਵੀ ਮਿੱਤਰੋ, ਆ ਗਏ ਗੋਲ ਚੱਕਰ ਤੇ। ਆ ਇੱਧਰ ਗਿਆ ਐਕਸਪ੍ਰੈਸ ਨੂੰ, ਤੇ ਇੱਧਰ ਗਿਆ ਹਿੰਗਣਾ, ਹਿੰਗਣੇ ਨੂੰ ਗਿਆ। ਤੇ ਗੋਲ ਚੱਕਰ ਦੇਖ ਲਓ ਕਿੱਡਾ ਤਕੜਾ ਬਣਾਇਆ ਵਾ। ਮੈਂ ਕਹਿੰਦਾ 7-8 ਕਿੱਲਿਆਂ 'ਚ ਤਾਂ ਗੋਲ ਚੱਕਰ ਹੀ ਹੋਣਾ, ਜ਼ਿਆਦਾ ਨਾ ਹੋਵੇ ਜਿਹੜੇ ਹਿਸਾਬ ਨਾਲ ਬਣਾਇਆ ਵਾ। ਉਹ ਪਰਲੇ ਪਾਸੇ ਹੋ ਗਿਆ ਐਕਸਪ੍ਰੈਸ। ਹਾਂ, ਇੱਧਰ ਦੇ ਆ ਕੇ ਫੇਰ ਇੱਧਰ ਨੂੰ ਹੋ ਲਿਆ। ਉਹ ਐਕਸਪ੍ਰੈਸ ਪਰੇ। ਧੁੱਪ ਚੜ੍ਹ ਗਈ ਹੈ, ਧੁੱਪ। ਅੱਗੇ ਰੋਕਦੇ ਆ ਰਾਜਸਥਾਨੀ ਦੇ ਹੋਟਲ ਤੇ। ਏਰੀਆ ਪਾਰ ਕਰ ਲਈਏ, ਕਿਉਂਕਿ ਇੱਧਰੋਂ ਹਾਕ ਵੱਜ ਗਈ ਹੈ, ਰੋਕ ਲਾ ਗੱਡੀ। ਠੁੱਸ ਠੱਸ ਨਾ ਕਰਾਇਆ ਕਰੋ, ਡਰ ਲੱਗਦਾ। ਗੱਡੀ ਸਿੰਗਲ ਮਾਲ ਜੋਗੀ ਨਹੀਂ ਹੈਗੀ ਭਾਈ, ਡਬਲ ਫਿਰਦਾ। ਲੈ, ਕਿਆ ਕਿਆ ਹਾਲ ਕਰਦੇ ਆ ਦੇਖੀ।
ਬਾਲਟੀਆਂ ਐਨ ਚਿੱਬੀਆਂ ਪਈਆਂ ਹੋ ਜਾਂਦੀਆਂ।
ਜਮਾਂ ਹੀ ਟੇਢੀ ਹੋਈ ਵੀ ਯਾਰ।
ਮਾੜੀ ਜਿਹੀ ਝੋਲ ਵੱਜੀ ਨਹੀਂ ਕਿਸੇ ਨੇ ਕੱਟ ਕੁੱਟ ਮਾਰਿਆ ਭਾਲਾ ਜਾਵੇ।
ਹਾਂ ਯਾਰ, ਗਿਆ ਨਹੀਂ।
ਲੈ ਉਹ ਕਰੀ ਬਣਾਈ।
ਕਾਲੀ ਬਾਬਾ, ਉਹ ਜਹਾਜ਼ ਹੀ ਵਿਚਾਰਾ।
ਐਂ ਕਰਿਆ ਵਾ। ਜਮੀ ਬਾਡੀ ਵੀ ਵਜਨ ਥੋੜਾ ਘੱਟ ਪਾ ਲੈ, ਹੈ ਕਿ ਨਹੀਂ? ਲਓ ਜੀ ਮਿੱਤਰੋ, 8 ਵੱਜ ਕੇ 47 ਮਿੰਟ ਹੋ ਗਏ ਤੇ ਆਪਾਂ ਨੇ ਭੰਡਾਰਾ ਪਾਰ ਕਰ ਲਿਆ। ਆਪਾਂ ਨੂੰ ਮੇਨ ਚੱਕਰ ਤਾਂ ਭੰਡਾਰੇ ਦਾ ਔਰ ਜਿਹੜਾ ਅੱਗੇ ਪੁਲ ਆਂਦਾ ਉਹਦਾ ਚੱਕਰ ਸੀਗਾ।
ਰਿਕਾਰਡ ਤੋੜਤਾ ਅੱਜ ਮੁੰਡੇ ਨੇ ਬਾਈ।
ਹੈਂ?
ਮੈਂ ਬੰਦਿਆਂ ਨੂੰ ਦੱਸ ਰਿਹਾ, ਮੈਂ ਰਿਕਾਰਡ ਤੋੜਤਾ ਬਈ ਅੱਜ ਬੰਦੇ ਤੁਹਾਡੇ ਨੇ।
ਇਹ ਕਾਹਦਾ ਰਿਕਾਰਡ ਤੋੜਤਾ?
ਗੱਡੀ ਚਲਾਉਣ ਦਾ। ਕੱਲ ਸ਼ਾਮ ਦਾ ਬੈਠਾ ਹੈ।
ਮੰਨ ਲਾ ਜਿਵੇਂ ਹੁਣ ਉਹ ਤੂੰ ਕਹਿ ਦਿਆ ਹਨਾ ਬਈ ਯਾਰ ਗੱਡੀ ਚਲਾ ਲਾ।
ਉਹ ਤੇ ਲਾ ਦੇ ਪੇਡੇ ਥੱਲੇ ਛਾਂ।
ਹਾਂ, ਹੈਂ? ਮੈਂ ਕਹੀ ਵੀ ਨਾ, ਵੀ ਮੈਂ ਤਾਂ ਰਾਤ ਨੂੰ, ਦਿਨੇ ਹੀ ਚਲਾਣੀ ਆ, ਰਾਤ ਨੂੰ ਨਹੀਂ ਚਲਾਉਂਦਾ। ਐਦਾਂ ਥੋੜੀ ਗੱਲ ਬਣਦੀ। ਪੱਥਰ ਹੋਇਆ ਮਿੰਟੂ ਇੱਧਰ ਬੜੇ ਤਕੜੇ ਤਕੜੇ ਸਾਲੇ।
ਡੱਬੇ ਦੇ ਪਿੱਛੇ।
ਲਓ ਜੀ ਮਿੱਤਰੋ, ਇਹ ਹੋਟਲ ਆ, ਦੇਖ ਲਓ ਹੁਣ, ਕਿਉਂਕਿ ਬਾਈ ਕਹਿੰਦੇ ਹੋਣੇ ਵੀ ਪੂਰੀ ਜਾਣਕਾਰੀ ਦਿਆ ਕਰ। ਉਹ ਉੱਥੇ ਨਹਾਣੇ ਧੋਣੇ ਦਾ ਬਣਿਆ ਵਾ, ਉਹ ਲੈਟਰਿਨ ਬਾਥਰੂਮ, ਡੈਪ ਸਿਸਟਮ ਵੀ ਹੈਗਾ। ਡੈਪ ਤਾਂ ਉੱਥੇ ਹੀ ਪਵਾਉਣਾ ਚਾਹੀਦਾ ਏਜੰਸੀ 'ਚ, ਉਹਦਾ ਏਜੰਸੀ 'ਚ ਪਵਾਉਂਦੇ ਆ। ਤੇ ਉਰੇ ਕਰਵਾਉਂਦੇ ਆ ਗਰੀਸ ਹੁਣ, ਨਾਲੇ ਕਰਵਾਉਂਦੇ ਆ ਫਿਲਟਰ ਸਾਫ਼। ਲਓ ਵੀ ਮਿੱਤਰੋ, 9 ਵੱਜ ਕੇ 21 ਮਿੰਟ ਹੋ ਗਏ ਤੇ ਹੁਣ ਆਪਾਂ ਖਾਂਦੇ ਆ ਰੋਟੀਆਂ। ਆਪਾਂ ਰੋਟੀਆਂ ਖਾ ਕੇ ਲਾਮ ਲੇਟ ਸੋਵਾਂਗੇ। ਤੇ ਹੁਣ ਮਿੰਟੂ ਆਪਣਾ ਆਰਾਮ ਆਰਾਮ ਦੇ ਚੱਲਦਾ ਰਹੂਗਾ, ਕਿਉਂਕਿ ਹੁਣ ਗਰਮੀ ਹੈ। ਆਪਾਂ ਇਸੇ ਕਰਕੇ ਰਾਤ ਨੂੰ ਚਲਾਈ ਖਿੱਚ ਕੇ ਗੱਡੀ, ਠੀਕ ਹੈ ਨਾ? ਤੇ ਜਿੱਥੇ ਹੁਣ ਬਾਰਡਰ ਦੇ ਪਹਿਲਾਂ ਇੱਕ ਵਾਰੀ ਤੇਲ ਪਵਾਉਣਾ ਮਹਾਰਾਸ਼ਟਰ ਬਾਰਡਰ ਤੋਂ। ਉਹਨੂੰ ਕਹਿੰਦੇ ਆ ਪਾਰਟੀ ਵਾਲੇ ਨੂੰ ਪੈਸੇ ਪਾਊਗਾ। ਹਾਂ ਵੀ ਮਿੱਤਰ, 11 ਵੱਜ ਗਏ, ਹੁਣ ਮੈਂ ਨੀਨੀਆਂ ਕਰ ਲਾਂ। ਹੁਣ ਤੇਰਾ ਕੰਮ ਸਿਰਫ ਉਹ ਕਰਨਾ, ਉਦੋਂ ਪਹਾੜੇ ਚਿੱਠੀ ਮੰਗਾਣੀ।
ਉਹ ਭੇਜੇਗਾ 88 ਨੰਬਰ ਵਾਲਾ, ਉਹ ਇਹਦੇ ਸ਼ਾਕ ਸ਼ੂਕ ਤੇ ਵੱਜਦਾ ਨਹੀਂ ਹੈ।
ਆਹੋ, ਬਸ 88 ਨੰਬਰ ਵਾਲੇ ਨੂੰ ਕਰ ਫੋਨ, ਮਰਜ਼ੀ ਨੂੰ ਕਰ। ਠੀਕ ਹੈ, ਆਪਾਂ ਲਗੇ ਸੌਣ। ਜਾਮ ਦੇਖੋ ਕਿੱਦਾਂ ਲੱਗਿਆ ਵਾ। ਇਹਦੇ ਅੱਗੇ ਚੱਲ ਕੇ ਚਾਹ ਚੂਹ ਪੀਨੇ ਆ ਕਿਤੇ। ਔਰ ਫਿਰ ਅੱਜ ਤਾਂ ਫਿਰ ਪੂਰੀ ਰਾਤ ਲੱਗੇਗੀ, ਹੈਂ? कोई नहीं, हम चलाएगा रात में। ठंडे ठंडे में हम, गर्मी गर्मी में तुम।
ਯੈਸ, 4 ਵਜੇ ਤੱਕ।
ਹੈਂ?
4 ਵਜੇ ਤੱਕ ਚੱਲੇਗਾ ਬਿੱਲੂ, 4 ਵਜੇ ਤੱਕ।
4 ਵਜੇ ਤੱਕ ਨਹੀਂ ਜਾਣ, ਫਿਰ ਕੋਈ ਨਹੀਂ। ਪੂਰਾ ਮੁੰਡਾ ਵੀ ਕੁੜੀ ਆ। ਚੱਲ, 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 ਚੱਲ। ਚੱਲ, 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 ਚੱਲ। ਚੱਲ। ਇਧਰ ਇਹਨੂੰ ਲੈਕਸਸ ਵਾਲੇ ਨੂੰ ਆਇਆ ਵੀ ਮੈਂ ਕੱਢ ਲੂੰਗਾ। ਐਂ ਤਾਂ ਨਹੀਂ ਨਿਕਲਣ ਦਿੰਦੇ ਹੈ। ਹੁਣ ਮੇਰੇ ਵਾਲਾ ਕੰਮ ਮਿੰਟੂ ਨੇ ਫੜਿਆ ਵਾ, ਦੱਬੀ ਆਉਂਦਾ ਪਤੰਦਰ। ਪੁੜ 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 ਪੁੜ। ਓਏ, ਉਹ ਮਾਰੇਗਾ ਦੂਆ, ਜਿਹੜਾ ਕਹਿੰਦਾ ਹਟ ਜਾ ਪਾਸੇ, ਹਟ ਜਾ ਪਾਸੇ। ਨਾ, ਆ ਆਰੋ ਦੂਆ ਬਸ। ਪਰਾਂ ਦੇ 2 ਨੰਬਰ, ਪਰਾਂ ਦੇ 2 ਨੰਬਰ। ਹਾਂ।
ਤੇ ਲਓ ਵੀ ਮਿੱਤਰੋ, ਮੈਂ ਨਾ ਇੱਕ ਗੱਲ ਸੋਚਦਾ ਤਾਂ ਬੈਠਾ ਬੈਠਾ, ਮੈਂ ਕਿਹਾ ਮੰਨ ਲਾ ਆਪਾਂ ਵਲੌਗ ਰਹਿਣ ਦਿੰਨੇ ਆ ਹਨਾ ਪਾਣੇ ਨੂੰ, ਬਈ ਜੇ ਆਪਾਂ ਮੰਨ ਲਾ ਜਿਵੇਂ ਹੁਣ 4-5 ਮਿੰਟ ਦੀ ਵੀਡੀਓ ਬਣੀ, ਉਹੀ ਨਾਲ ਦੀ ਨਾਲੇ ਪਾਈ ਗਏ ਥੋੜੀ ਥੋੜੀ ਦੇਰ ਬਾਅਦ, ਹੈਂ ਖਬਰ ਵਾਲਿਆਂ ਵਾਂਗ।
ਆਹੋ।
ਐਦਾਂ ਨਾ ਕਰ ਦਈਏ, ਮੰਨ ਲਾ ਹੁਣ 4 ਮਿੰਟ ਦੀ ਵੀਡੀਓ ਬਣ ਗਈ ਹਨਾ, ਗੱਲਾਂ ਗੁੱਲਾਂ ਕਰਦੇ ਦੀ ਯਾਰ, ਉਹ ਅਪਲੋਡ ਕਰਤੀ, ਨਾਲ ਦੀ ਨਾਲ ਫੇਰ ਚੱਕਦਾ ਕੰਮ, ਨਾਲ ਦੀ ਨਾਲ ਬਣਾਈ ਗਏ, ਨਾਲ ਦੀ ਨਾਲ ਬਣਾਈ ਉਹ ਕਰੀ ਗਏ।
ਉਹ ਸ਼ੋਰਟ ਵਲੋਗ।
ਹਾਂ, ਸ਼ੋਰਟ ਮਤਲਬ 4-4 5-5 ਮਿੰਟ ਦੀਆਂ।
ਮਤਲਬ ਹੋ ਗਿਆ ਵੀ ਸ਼ੋਰਟ ਵਲੋਗ ਐਂਡ ਲਾਈਵ vlog।
ਹਾਂ, ਵੀ ਨਾਲ ਦੀ ਨਾਲ ਚੱਲਣ ਦੇ ਕੰਮ। ਬਾਕੀ ਬਾਈ ਤੁਸੀਂ ਦੱਸ ਦਿਓ ਕਮੈਂਟ ਕਰਕੇ ਫਿਰ ਤਾਂ, ਜੇ ਇਹ ਚ ਆਏ ਵੀ ਹਾਂ ਨਾਲ ਦੀ ਨਾਲ ਚੱਕਦੇ ਕੰਮ, ਬਸ ਫੇਰ ਤਾਂ ਕੱਲ ਤੋਂ ਸ਼ੁਰੂ ਕਰ ਦਾਂਗੇ ਐਦਾਂ ਹੀ ਨਾਲ ਦੀ ਨਾਲ। ਆਹ ਲਾਈਟਾਂ ਗਲਤ ਐ ਪਿੱਛੇ ਲਾਣੀਆਂ, ਉਹ ਬੰਦੇ ਦੀ ਅੱਖਾਂ 'ਚ ਪੈਂਦੀਆਂ ਪਿੱਛੇ ਵਾਲੇ ਦੇ।
ਆਹੋ। ਮੈਂ ਯਾਰ ਬੰਦ।
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਉੱਠ ਗਏ ਸੀ ਤੇ ਰੈਡੀ ਸ਼ੈਡੀ ਹੋ ਗਏ ਤੇ ਇੱਧਰ ਭਾਈ ਸਾਹਿਬ ਖਾ ਰਹੇ, ਇੱਧਰ ਡਿਊਟੀ ਆਫ।
ਆਪਾਂ ਖਾ ਰਹੇ ਹਾਂ ਰੋਟੀ, ਆਪਣੀ ਡਿਊਟੀ ਆਫ ਦੋਸਤੋ।
11:15 ਹੋ ਗਏ ਤੇ ਹੁਣ ਆਪਾਂ ਰੈਡੀ ਸਟੇਡੀ ਇੰਡੀਆ ਗੋ ਹੋ ਗਏ। ਚਾਹ ਹਾਂ ਪੀ ਲੀਆਂ, ਇੱਕ ਹੋਰ ਪੀ ਲੈਣੀ। ਤੇ ਰੋਟੀ ਹੋਰ,
ਹਾਂ, ਇੱਕ ਲੈਣੀ ਬਸ।
ਇੱਕ ਰੋਟੀ ਦੇ ਦੋ ਔਰ ਇੱਕ ਚਾय ਦੇ ਦੋ ਮੇਰੇ ਕੋ। ਅੱਜ ਮਿੰਟੂ ਖਾਂਦਾ ਪਿਆ
ਅਰੇ ਉਹਦੇ ਹੀ ਯਾਰ ਪਿਆਜ਼ ਔਰ ਮੂਲੀ ਮਾਲੀ।
ਸੇਬ ਭਾਜੀ, ਉਹ ਵੀ ਮਸਾਲੇ ਚ ਆ, ਸੇਬ ਟਮਾਟਰ।
ਨਾ ਸੇ ਟਮਾਟਰ ਹੈ ਯਾਰ। ਔਰ ਇਹ ਭੇਡ ਦੇ ਦੁਕਾਨ
ਆ ਭੇਡਾਂ ਦੇਖੋ ਬਾਈ ਕਿਆ ਸੋਹਣੀਆਂ ਲੱਗਦੀਆਂ, ਪਰ ਆਹੀ ਸੋਹਣੀਆਂ ਲੱਗਦੀਆਂ, ਦੂਈ ਭੇਡਾਂ ਨਹੀਂ ਸੋਹਣੀਆਂ ਲੱਗਦੀਆਂ ਜਿਹੜੀ ਨੈਟ ਵਾਲੀਆਂ।
ਨਾ ਐ ਪਤਾ ਨਹੀਂ ਬਾਹਰ ਵਾਲੀਆਂ ਵੀ ਬਾਈ, ਆ ਬਾਹਰ ਦੀਆਂ ਨੇ, ਕੈਨੇਡਾ ਵਾਲੀਆਂ ਸੋਹਣੀਆਂ ਲੱਗਦੀਆਂ ਨੇ ਵਾਕਈ। ਕੈਨੇਡਾ ਦੀਆਂ ਭੇਡਾਂ ਵੀ ਸੋਹਣੀਆਂ ਨੇ।
ਤੇ ਹੁਣ ਚਾਹ ਤੇ ਇੱਧਰ ਉਹ ਬਿਸਕੁਟ ਹੈ ਯਾਰ, ਬਿਸਕੁਟ ਬਿਸਕੁਟ ਖਾਏਗਾ ਉਹ?
ਦੇ ਯਾਰ।
ਨਾ, ਬਿਸਕੁਟ ਪਾਉਂਦੇ ਆ। ਤੇ ਗੱਲ ਐ ਵੀ ਆਪਾਂ ਨੂੰ ਕੱਲ ਦੀ ਉਹ ਕਰਾਉਣੀ ਪੈਣੀ। ਬਿਸਕੁਟ ਦੇਣਾ ਯਾਰ, ਜੇ ਦੋ ਲਿਆ ਠੀਕ ਹੈ। ਆਪਾਂ ਨੂੰ ਕੱਲ ਨੂੰ ਮੰਡੀ ਕਰਾਉਣੀ ਪੈਣੀ ਬਈ ਇਹਦੀ, ਕੱਲ ਸ਼ਾਮ ਨੂੰ, ਕਿਉਂਕਿ ਗੁਰਿੰਦਰ ਬਾਈ ਉਹਨਾਂ ਅੱਜ ਰਾਤ ਨੂੰ ਪਹੁੰਚ ਜਾਣਗੇ ਤੇ ਗੱਡੀ ਪੈਣੀ ਖਿੱਚਣੀ ਮਾੜੀ ਜੀ। ਚਲੋ ਮਹਾਰਾਜ ਸੁੱਖ ਕੇ ਭਜਾਣੇ ਤੇ ਨਹੀਂ ਗੱਡੀ ਮੰਡੀ ਹੋਏ ਕਰਦੀ, ਸਟਾਪੇਜ ਘੱਟ ਕਰੋ, ਮੰਡੀ ਆਪੇ ਹੋ ਜਾਂਦੀ ਹੈ। ਆ ਜਾ ਪੁੱਤ, ਆ ਜਾ।
ਹਾਂ ਭਾਈ, ਦਰਵੇਸ਼ ਖਾ ਰਿਹਾ ਵਿਚਾਰਾ ਬਿਸਕੁਟ। ਇੱਕ ਹਜੂਰ ਸਾਹਿਬ ਵੀ ਹੈਗਾ, ਉਹਨੂੰ ਵਿਚਾਰੇ ਨੂੰ ਅੱਖਾਂ ਤੋਂ ਨਹੀਂ ਦਿਖਦਾ। ਕਹਿੰਦੇ ਵੀ ਉਹ ਜਦ ਸਵੇਰੇ ਬਾਬਾ ਜੀ ਗਾਗਰ ਭਰ ਕੇ ਲਿਆਉਂਦੇ ਆ, ਵੀ ਉਹ ਨਾਲ ਨਾਲ ਇਹ ਆਉਂਦਾ। ਤੇ ਕੋਈ ਉਹਨੂੰ ਉਹ ਨਹੀਂ ਆ ਉੱਥੇ, ਦੇਖ ਲਾ, ਅੱਖਾਂ ਤੇ ਦਿਖਦਾ ਨਹੀਂ, ਕਹਿੰਦੇ ਫੇਰ ਵੀ ਐਨ ਬਰਾਬਰ ਨਾਲੇ ਨਾਲ ਆਉਂਦਾ ਉਹ ਗਾਗਰ ਦੇ। ਹਾਂ ਮਿੱਤਰੋ, ਲੈ ਕੇ ਬਾਬਾ ਜੀ ਦਾ ਨਾਂ ਚੱਲਦੇ ਆਂ ਆਪਾਂ ਹੁਣ। ਸੱਚੇ ਪਾਤਸ਼ਾਹ ਸੁੱਖ ਸ਼ਾਂਤੀ ਰੱਖਿਓ ਦਾਤਾ ਜੀ, ਮਿਹਰ ਭਰਿਆ ਹੱਥ ਰੱਖਿਓ ਸਭ ਤੇ, ਕਿਰਪਾ ਰੱਖਿਓ।
ਇਹ ਤਾਂ ਹੀ ਨਾ ਮੈਂ ਖੜਾ ਰਿਹਾ ਕਿੰਨੀ ਦੇਰ ਜਾਮ ਹੈ, ਤਾਂ ਹੀ ਤਾਂ ਲੱਗਦਾ ਹੁੰਦਾ ਜਾਮ।
ਲੈ ਮਿੱਤਰੋ, ਬਾਰਡਰ ਤੇ ਜਾਮ ਲੱਗਿਆ ਵਾ।
ਆਪਣਾ ਅੱਗੇ ਜਾ ਕੇ ਜਾਓ।
ਇਹ ਹੁਣ ਇੱਧਰ ਆਹ 80 ਆ ਇਹਦੀ। ਫਿਰ ਇਹਨੇ ਦੇਖ ਸਾਲੇ ਨੇ ਗੱਡੀ ਕਿੱਥੇ ਲਾਈ ਵੀ ਆ VRL ਵਾਲੇ ਨੇ। ਵੀ ਮਾੜੀ ਜਿਹੀ ਹੋਰ ਪਰੇ ਦੱਬ ਕੇ ਲਾ ਜਾਂ ਇੱਧਰ ਲਾ ਦੇ।
ਯਾਰ।
ਹਾਂ ਦੇਖੋ ਬਾਈ, VRL ਵਾਲਿਆਂ ਨੇ ਕੰਪਿਊਟਰ ਵਾਲਾ ਲੌਕ ਲਵਾਇਆ ਵਾ। ਕੰਪਿਊਟਰ ਨਾਲ, ਉਹ ਬਟਨਾਂ ਵਾਲਾ, ਕੰਪਿਊਟਰ ਵਾਲਾ ਤਾਂ ਨਹੀਂ, ਬਟਨਾਂ ਵਾਲਾ ਲੌਕ ਆ। 11:45 ਤੇ ਆਪਾਂ ਬਾਰਡਰੋਂ ਨਿਕਲ ਗਏ। ਤੇ ਹੁਣ ਮਹਾਰਾਜ ਸੁੱਖ ਰੱਖੇ, ਜਾਮ ਨਾ ਮਿਲੇ ਕਿਤੇ ਵੀ। ਤੇ ਗੁਰਿੰਦਰ ਬਾਈ ਨੂੰ ਫੋਨ ਕਰਕੇ ਪੁੱਛਦੇ ਆ ਕਿੱਥੇ ਕੁ ਪਹੁੰਚ ਗਿਆ। ਤੇ ਗੁਰਿੰਦਰ ਬਾਈ ਦੀ ਘਿਓ ਵਾਲੀ ਕੈਨੀ ਰਹਿ ਗਈ ਸੀਗੀ ਹੋਟਲ ਤੇ, ਉਹ ਚੱਕ ਲਈ ਆਪਾਂ ਨੇ। ਤੇ ਇੱਕ ਵਾਰੀ ਨਾ ਇੱਕਣਾ ਹੀ ਮੇਰੇ ਕੋਲੋਂ ਕੈਨੀ, ਮੈਂ ਬਹੁਤ ਡੱਬੇ ਭੁੱਲਿਆ ਕਨੈਕਟਰੀ 'ਚ। ਜਦ ਵੀ ਹੋਟਲ ਤੇ ਜਾਣਾ, ਘੀ ਵਾਲਾ ਡੱਬਾ ਹੀ ਛੱਡ ਆਂਦਾ ਤਾ ਹੋਟਲ ਪਰ। ਬਹੁਤ ਕੁਟਾਈ ਖਾਧੀ ਮੈਂ। ਤੇ ਹੋਇਆ ਕੀ ਭਾਈ, ਮੈਂ ਤਰਕੀਬ ਲਾਈ, ਮੈਂ ਕਿਹਾ ਯਾਰ ਕਿਉਂ ਨਾ ਆਪਾਂ ਲੌਕ ਵਾਲੀ ਚਾਬੀ ਡੱਬੇ ਦੇ ਉੱਪਰ ਹੀ ਰੱਖ ਦਿਆ ਕਰੀਏ।
ਤੇ ਬਾਈ, ਫੋਨ ਦੀ ਸਟੋਰੇਜ ਫੁੱਲ ਹੋ ਗਈ ਸੀਗੀ ਆਪਣੇ ਦੀ, ਕਿਉਂਕਿ ਫੋਟੋਆਂ ਮੈਂ ਡਿਲੀਟ ਹੀ ਨਹੀਂ ਕਰਦਾ। ਹੁਣ ਮਾੜੀ ਜਿਹੀ ਉਹ ਕੀਤੀਆਂ, ਬਾਕੀ ਸਵੇਰੇ ਕਰਾਂਗੇ। ਤਾਂ ਮੈਂ ਇਹ ਕਹਿੰਦਾ ਸੀਗਾ ਵੀ ਮੈਂ ਫਿਰ ਚਾਬੀ ਰੱਖਣ ਲੱਗ ਗਿਆ ਉਹਦੇ ਉੱਪਰ ਲੌਕ ਵਾਲੀ, ਫੇਰ ਨਹੀਂ ਮੈਂ ਡੱਬਾ ਭੁੱਲਿਆ ਘਿਓ ਵਾਲਾ। ਤੇ ਆਹ ਬਾਰਡਰ ਤੇ ਆਪਾਂ ਨੇ ਦਿੱਤਾ 500 ਰੁਪਈਆ, ਉੱਦਾਂ ਮਕੈਨੀਕਲ ਕੱਟਦਾ 2500 ਰੁਪਈਏ ਦਾ, 2600 ਦਾ। ਹੈਂ, ਤੇ ਉਹ ਮਕੈਨੀਕਲ ਦਾ ਐਂ ਵੀ ਹੁਣ ਸਮਝ ਅੱਜ ਹੋ ਗਈ 27, 27 ਤਰੀਕ ਹੋ ਗਈ। ਫਿਰ ਉਹ 1 ਤਰੀਕ ਨੂੰ ਸਾਲਾ ਫੇਰ 2600 ਦਾ ਕਟਾਣਾ ਪੈਣਾ ਤਾ, ਮੰਨ ਲਓ ਉੱਧਰੋਂ ਆਉਂਦੇ ਵੀ ਜਦ ਵੀ ਆਉਂਦੇ। ਤੇ ਇਸ ਕਰਕੇ ਆਪਾਂ ਨੇ, ਗੁਰਿੰਦਰ ਬਾਈ ਦਾ ਫੋਨ ਆ ਗਿਆ ਤਾ, ਕਹਿੰਦਾ ਮਕੈਨੀਕਲ ਕਟਾਈ ਨਾ, ਕਹਿੰਦਾ ਇੱਕਣਾ ਹੀ, ਕਹਿੰਦਾ 500 ਰੁਪਈਆ ਦੇ ਕੇ ਨਿਕਲ ਆਈਂ। ਰੱਬ ਦੀ ਕਿਰਪਾ ਨਾਲ ਉੱਧਰ ਕੋਈ ਮਿਲਿਆ ਹੀ ਨਹੀਂ ਰਾਹ 'ਚ, ਕਿਉਂਕਿ ਜੇ ਰਾਹ 'ਚ RTO ਮਿਲਦਾ ਫਿਰ 500 ਉਹ ਲੈ ਜਾਂਦਾ, ਕਿਉਂਕਿ ਸਾਡੇ ਨਾਲ ਹੋਇਆ ਨਾ ਜਦ ਪਹਿਲਾ ਹੀ ਚੱਕਰ ਲਾਇਆ ਉਰੇ, ਪਤਾ ਨਹੀਂ ਤਾ। 500 ਬਾਰਡਰ ਤੇ ਦੇ ਕੇ ਆਏ, 500 ਰਾਹ 'ਚ ਦੇਣਾ ਪੈ ਗਿਆ, 500 ਫੇਰ ਅਗਲੇ ਬਾਰਡਰ ਤੇ, 1500 ਹੋ ਗਿਆ। ਮੈਂ ਕਿਹਾ ਇਹਦੇ ਨਾਲੋਂ ਫਿਰ ਮਕੈਨੀਕਲ ਹੀ ਕਟਾ ਦਿੰਦੇ। ਬਾ ਹੁਣ ਉੱਧਰੋਂ ਆਂਦੇ ਵੇ ਮਕੈਨੀਕਲ ਕਟਾਵਾਂਗੇ। ਇਹ ਸੱਚ ਮਾਲ ਦੱਸ ਦਈਏ ਭਾਈ, ਇਹ ਮਾਲ ਜਾਣਾ ਬਿਰਾਈਪੁਰ, ਵੈਸਟ ਬੰਗਾਲ। ਤੇ ਆਪਣਾ ਸਫ਼ਰ ਰਹਿ ਗਿਆ 700 ਕਿਲੋਮੀਟਰ। 700 ਕਿਲੋਮੀਟਰ ਦਾ ਸਫ਼ਰ ਆ। ਤੇ ਕੱਲ੍ਹ ਨੂੰ ਮਤਲਬ ਇਸ ਟਾਈਮ ਤੱਕ ਗੱਡੀ ਆਪਾਂ ਨੇ ਲਾਣੀ ਆ ਉੱਥੇ, ਕਿਉਂਕਿ ਫਿਰ ਉਹ ਸਵੇਰੇ ਖਾਲੀ ਕਰਨਗੇ ਮੈਨੂੰ ਲੱਗਦਾ। ਲਓ ਮਿੱਤਰੋ, ਟਾਈਮ ਹੋ ਗਿਆ 1:30 ਵੱਜ ਗਏ ਤੇ ਆਪਾਂ ਪਹੁੰਚ ਗਏ ਸੰਬਲਪੁਰ। ਤੇ ਸੰਬਲਪੁਰ ਵਾਲੇ ਗੋਲ ਚੱਕਰ ਤੋਂ ਪਿੱਛੇ ਆ, ਜਿੱਥੋਂ ਇੱਕ ਰੋਡ ਇੱਧਰ ਨੂੰ ਆਪਣਾ ਗਿਆ ਭੂਸ਼ਣ ਵਾਲੀ ਫੈਕਟਰੀ ਨੂੰ, ਜਿੱਥੇ ਭਰ ਕੇ ਗਏ ਸੀਗੇ ਆਪਾਂ ਭੂਸ਼ਣ ਚੋਂ ਪੈਪ। ਆਹ ਰੋਡ ਗਿਆ ਇੱਧਰ ਰੌਰਕੇਲੇ ਨੂੰ ਤੇ ਇੱਧਰ ਕਲਕੱਤਾ, ਦਿਓਗੜ੍ਹ।
ਕਿਉਂਝਰ ਹੈ, 219 ਕਿਲੋਮੀਟਰ। ਲਓ ਵੀ ਮਿੱਤਰੋ, ਸਿੰਗਲ ਰੋਡ ਤੇ ਆ ਗਏ ਆਪਾਂ, ਜੰਗਲ ਵਾਲੇ ਤੇ। ਤੇ ਇਹ ਵਲੌਗ ਦਾ ਕਰਦੇ ਆ ਐਂਡ ਆਪਾਂ, ਕਿਉਂਕਿ ਵਲੌਗ ਹੋ ਜਾਣਾ ਲੰਬਾ, ਇਹ ਦੇਖਦੇ ਨਹੀਂ ਹੈਗੇ ਤੁਸੀਂ। ਤੇ ਕਿੱਦਾਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ। ਤੇ ਹੁਣ ਚਾਹ ਪੀ ਲਈਏ ਇੱਕ ਵਾਰੀ ਰੁਕ ਕੇ, ਨਾਲੇ ਟਾਇਰ ਟੱਪਾ ਦੇਖ ਲਾਂਗੇ।